ਡੀਜੀਪੀ ਦਫ਼ਤਰ ਦੇ ਬਾਹਰ ਪ੍ਰੈਸ ਕਾਨਫਰੰਸ। ਨਵਦੀਪ ਕੌਰ ਗੈਂਗ ਦੇ ਕਰੋੜਾਂ ਰੁਪਏ ਦੀ ਸਾਈਬਰ ਧੋਖੇਧੜੀ ਦਾ ਦੋਸ਼। ਵਰਕ ਟੂ ਹੋਮ ਦੇ ਨਾਂ ਤੇ ਭੋਲੇ ਭਾਲੇ ਲੋਕਾਂ ਨੂੰ ਬਣਾਇਆ ਠੱਗੀ ਦਾ ਸ਼ਿਕਾਰ।
ਕਿਹਾ ਕਿ ਟੋਟਲ 35 ਲੇਡੀਜ਼ ਦੀ ਕੰਪਲੇਂਟ ਜਿਹੜੀ ਅਸੀਂ ਲੈ ਕੇ ਆਏ ਸੀ, ਜਿਨ੍ਹਾਂ ਦੀਆਂ ਕੰਪਲੇਂਟਸ ਇੰਡੀਵਿਜੂਅਲ ਲੈਵਲ ਤੇ ਆਲਰੇਡੀ ਪੈਂਡਿੰਗ ਪਈਆਂ ਨੇ ਡਿਫਰੈਂਟ ਡਿਫਰੈਂਟ
ਦੇ ਉੱਤੇ ਇਹਨਾਂ ਨੂੰ ਹੀ ਝਿੜਕ ਕੇ ਭਜਾ ਦਿੰਦੇ ਨੇ ਵੀ ਤੁਸੀਂ ਕਿਉਂ ਕੀਤਾ, ਤੁਹਾਨੂੰ ਪਤਾ ਨਹੀਂ ਸੀਗਾ, ਐਦਾਂ ਜਿਵੇਂ ਆਪਾਂ ਨੇ ਸਿਸਟਮ ਦੇ ਵਿੱਚ ਹੁੰਦਾ ਹੀ ਆ। ਸੋ ਟ੍ਰੈਜੇਡੀ ਜਿਹੜੀ ਹੈਗੀ ਹੈ ਸਾਰਿਆਂ ਦੀ।
ਹੁਣ ਵੀ ਇੰਸਟਾਗ੍ਰਾਮ ਤੇ, WhatsApp ਤੇ ਪਾਉਂਦੇ ਆ ਵੀ ਇੰਨੇ ਇੰਨੇ ਤੁਸੀਂ ਪੈਸੇ ਹੁਣ ਵੀ ਕਰੋ ਤਾਂ ਤੁਹਾਨੂੰ ਜਿਹੜੇ ਤੁਹਾਨੂੰ ਪੈਸੇ ਜਿੱਦਾਂ ਫਸੇ ਹੋਏ ਆ, ਉਹ ਨਿਕਲ ਜਾਣਗੇ।
ਕਿਸੇ ਦਾ 13 ਲੱਖ ਆ, ਕਿਸੇ ਦਾ 36,000 ਆ, ਮੀਨਸ ਅੱਡ ਅੱਡ ਤਰ੍ਹਾਂ ਦੀ ਅਮਾਉਂਟ ਆ। ਇਹ ਨਿਸ਼ਾ ਰਾਣੀ ਨਾਮ ਦੀ ਲੇਡੀ ਆ, ਜਿਹੜੀ ਨਵਦੀਪ ਕੌਰ ਨਾਮ ਦੇ ਸੋਸ਼ਲ ਮੀਡੀਆ ਅਕਾਊਂਟ ਤੋਂ ਲੋਕਾਂ ਨਾਲ ਠੱਗੀਆਂ ਮਾਰਦੀ ਆ। ਫਰਦਰ ਇਹ ਇੱਕ ਆਰਗੇਨਾਈਜ਼ਡ ਕ੍ਰਾਈਮ ਆ, ਜਿਹੜੀ ਅੱਗੇ ਚੈਨ ਬਣਾਉਂਦੀ ਜਾਂਦੀ ਆਈਡੀਜ਼ ਲਗਾ ਕੇ ਔਰ ਲਾਲਚ ਦਿੱਤਾ ਜਾਂਦਾ। ਟਾਰਗੇਟ ਹੁੰਦੀਆਂ ਨੇ ਹਾਊਸ ਵਾਈਫ, ਉਹਨਾਂ ਨੂੰ ਕਿ ਉਹਨਾਂ ਦੀ ਜਿਹੜੀ ਇਨਵੈਸਟਮੈਂਟ ਆ ਉਹ ਡਬਲ ਹੋ ਜੂਗੀ। ਪਹਿਲਾਂ ਪਹਿਲਾਂ ਉਹਨਾਂ ਨੂੰ ਪੈਸੇ ਰਿਟਰਨ ਕਰਦੀ ਹੈ, ਬਾਅਦ ਵਿੱਚ ਉਹਨਾਂ ਤੋਂ ਜ਼ਿਆਦਾ ਜ਼ਿਆਦਾ। ਅੱਜ ਅਸੀਂ ਡੀਜੀਪੀ ਸਾਹਿਬ ਦੇ ਆਫਿਸ ਆਏ ਸੀਗੇ ਤਾਂ ਡੀਜੀਪੀ ਸਿਕਿਉਰਿਟੀ ਨੇ ਇਹ ਜਿਹੜਾ ਕੇਸ ਹੈਗਾ ਆ, ਬੀਓਆਈ ਨੂੰ ਟ੍ਰਾਂਸਫਰ ਕਰਤਾ। ਉਹਨਾਂ ਨੇ ਕਿਹਾ ਕਿ ਟੋਟਲ 35 ਲੇਡੀਜ਼ ਦੀ ਕੰਪਲੇਂਟ ਜਿਹੜੀ ਅਸੀਂ ਲੈ ਕੇ ਆਏ ਸੀ, ਜਿਨ੍ਹਾਂ ਦੀਆਂ ਕੰਪਲੇਂਟਸ ਇੰਡੀਵਿਜੂਅਲ ਲੈਵਲ ਤੇ ਆਲਰੇਡੀ ਪੈਂਡਿੰਗ ਪਈਆਂ ਨੇ different different police station and headquarters ਦੇ ਵਿੱਚ, ਬਟ ਉਹਨਾਂ ਦੇ ਉੱਤੇ ਕੋਈ ਵੀ ਐਕਸ਼ਨ ਨਹੀਂ ਲਿਆ ਗਿਆ। ਕਿਸੇ ਦੀ 13 ਲੱਖ ਆ, ਕਿਸੇ ਦਾ 13 ਲੱਖ ਆ, ਕਿਸੇ ਦਾ 36,000 ਆ, ਮੀਨਸ ਅੱਡ ਅੱਡ ਤਰ੍ਹਾਂ ਦੀ ਅਮਾਉਂਟ ਆ। ਇਹ ਨਿਸ਼ਾ ਰਾਣੀ ਨਾਮ ਦੀ ਲੇਡੀ ਆ, ਜਿਹੜੀ ਨਵਦੀਪ ਕੌਰ ਨਾਮ ਦੇ ਸੋਸ਼ਲ ਮੀਡੀਆ ਅਕਾਊਂਟ ਤੋਂ ਲੋਕਾਂ ਨਾਲ ਠੱਗੀਆਂ ਮਾਰਦੀ ਆ। ਫਰਦਰ ਇਹ ਇੱਕ ਆਰਗੇਨਾਈਜ਼ਡ ਕ੍ਰਾਈਮ ਆ, ਜਿਹੜੀ ਅੱਗੇ ਚੈਨ ਬਣਾਉਂਦੀ ਜਾਂਦੀ ਆਈਡੀਜ਼ ਲਗਾ ਕੇ ਔਰ ਲਾਲਚ ਦਿੱਤਾ ਜਾਂਦਾ। ਟਾਰਗੇਟ ਹੁੰਦੀਆਂ ਨੇ ਹਾਊਸ ਵਾਈਫ, ਉਹਨਾਂ ਨੂੰ ਕਿ ਉਹਨਾਂ ਦੀ ਜਿਹੜੀ ਇਨਵੈਸਟਮੈਂਟ ਆ ਉਹ ਡਬਲ ਹੋ ਜੂਗੀ। ਪਹਿਲਾਂ ਪਹਿਲਾਂ ਉਹਨਾਂ ਨੂੰ ਪੈਸੇ ਰਿਟਰਨ ਕਰਦੀ ਆ, ਬਾਅਦ ਵਿੱਚ ਉਹਨਾਂ ਤੋਂ ਜ਼ਿਆਦਾ ਜ਼ਿਆਦਾ ਜਿਹੜੇ ਪੈਸੇ ਲੈ ਕੇ, ਉਹਨਾਂ ਨੂੰ ਲਾਲਚ ਦੇ ਕੇ ਤੇ ਫਿਰ ਉਹਨਾਂ ਦੇ ਪੈਸੇ ਰਿਟਰਨ ਨਹੀਂ ਆਉਂਦੇ। ਤੇ ਇਸ ਤਰ੍ਹਾਂ ਟੋਟਲ 1.5 ਕਰੋੜ ਦੀ ਠੱਗੀ ਵਾਲੇ ਕੇਸ ਨੂੰ ਲੈ ਕੇ ਅੱਜ ਆਏ ਸੀ। ਟੋਟਲ ਇਸ ਲੇਡੀ ਨੇ ਓਵਰਆਲ 25-30 ਕਰੋੜ ਦੀ ਜਿਹੜੀ ਠੱਗੀ ਹੈ ਇਹਨੇ ਮਾਰੀ ਹੋਈ ਆ ਤੇ ਹੋਰ ਵੀ ਕੰਪਲੇਨੈਂਟਸ ਹੈਗੇ ਨੇ, ਬਟ ਅੱਜ ਅਸੀਂ ਸਿਰਫ 35 ਲੇਡੀਜ਼ ਦੀ ਕੰਪਲੇਂਟ ਲੈ ਕੇ ਆਏ ਸੀਗੇ। ਐਕਸ਼ਨ ਮਿਲਿਆ ਜੀ। ਜਿਹੜੀ ਇਨਵੈਸਟੀਗੇਸ਼ਨ ਹੈਗੀ ਆ, ਬਿਊਰੋ ਆਫ ਇਨਵੈਸਟੀਗੇਸ਼ਨ ਨੂੰ ਟ੍ਰਾਂਸਫਰ ਕਰ ਦਿੱਤੀ ਗਈ ਆ ਤੇ ਉਮੀਦ ਹੈਗੀ ਆ ਕਿ ਇਹਨਾਂ ਨੂੰ ਜਸਟਿਸ ਜ਼ਰੂਰ ਮਿਲੇਗੀ। ਸਾਡੀ ਇਹੀ ਸੀਗੀ ਕਿ ਜਾਂ ਤਾਂ ਐਸਆਈਟੀ ਬਣਾਈ ਜਾਵੇ ਤੇ ਇੱਕ ਤਾਂ ਉਹਨਾਂ ਦੇ ਉੱਤੇ ਜੁਆਇੰਟ ਜਾਂ ਜਿੱਥੇ ਜਿੱਥੇ ਕੰਪਲੇਂਟਸ ਗਈਆਂ ਨੇ ਉੱਥੇ ਐਫਆਈਆਰ ਦਰਜ ਕੀਤੀਆਂ ਜਾਣ ਤੇ ਦੂਜੀ ਜਿਹੜੀ ਸਾਡੀ ਸੀਗੀ ਕਿ ਇਹਨਾਂ ਦੇ ਪੈਸੇ ਆ ਜਿਹੜੇ ਰਿਟਰਨ ਕੀਤੇ ਜਾਣ, ਕਿਉਂਕਿ ਹਾਊਸ ਵਾਈਫਸ ਨੇ ਵਿਚਾਰੀਆਂ ਨੇ ਆਪਣੀ ਸੇਵਿੰਗ ਆ ਜਿਹੜੀ ਉਹ ਇੱਥੇ ਇਨਵੈਸਟ ਕੀਤੀ ਆ। ਕਈਆਂ ਨੇ ਆਪਣੇ ਬੱਚਿਆਂ ਦੀ ਬੁਗਨੀ ਆ ਜਿਹੜੀ ਜੋੜੀ ਹੋਈ, ਉਹਦੇ ਵਿੱਚੋਂ ਪੈਸੇ ਦੇ ਦੇ ਕੇ ਇਨਵੈਸਟ ਕੀਤਾ, ਕਈਆਂ ਨੇ ਗੋਲਡ ਲੋਨ ਚੱਕ ਕੇ ਇਨਵੈਸਟ ਕੀਤਾ ਆ। ਸੋ ਕਈਆਂ ਦੇ ਘਰ ਵੀ ਨਹੀਂ ਪਤਾ, ਘਰਾਂ ਦੇ ਵਿੱਚ ਕਲੇਸ਼ ਵੀ ਹੋ ਗਿਆ ਕਿ ਇਹ ਵੀ ਕਿਸ ਤਰੀਕੇ ਨਾਲ ਤੁਸੀਂ ਇਨਵੈਸਟ ਕਰਤਾ ਹੈ ਆਲ।
ਸੋ ਇਸ ਤਰੀਕੇ ਦੀ ਇਹ ਠੱਗੀ ਜਿਹੜੀ ਇਹਨੇ ਮਾਰੀ ਆ।
ਜਗ੍ਹਾ ਦੇ ਉੱਤੇ ਇਹਨਾਂ ਨੂੰ ਹੀ ਝਿੜਕ ਕੇ ਭਜਾ ਦਿੰਦੇ ਨੇ ਵੀ ਤੁਸੀਂ ਕਿਉਂ ਕੀਤਾ, ਤੁਹਾਨੂੰ ਪਤਾ ਨਹੀਂ ਸੀਗਾ, ਐਦਾਂ ਜਿਵੇਂ ਆਪਾਂ ਨੇ ਸਿਸਟਮ ਦੇ ਵਿੱਚ ਹੁੰਦਾ ਹੀ ਆ। ਸੋ ਟ੍ਰੈਜੇਡੀ ਜਿਹੜੀ ਹੈਗੀ ਹੈ ਸਾਰਿਆਂ ਦੀ ਇਹੀ ਆ ਕਿ ਇੱਕ ਤਾਂ ਉਹ ਫਾਇਦਾ ਚੱਕਦੀ ਆ ਕਿ ਜ਼ਿਆਦਾਤਰ ਲੇਡੀਜ਼ ਆ, ਟਾਰਗੇਟ ਵੀ ਸੌਫਟ ਟਾਰਗੇਟ ਹੋ, ਜਿਹੜੀਆਂ ਲੇਡੀਜ਼ ਆ ਘਰੇ ਬੈਠੀਆਂ ਨੇ, ਹਾਊਸ ਵਾਈਫ ਨੇ, ਉਹ ਹੁੰਦੀਆਂ ਨੇ ਇਹਦੀਆਂ। ਤੇ ਬਿਲਕੁਲ, ਬਿਲਕੁਲ, ਪਹਿਲਾਂ ਇਨਵੈਸਟਮੈਂਟ ਕਰਾਉਂਦੀ ਆ, ਫਿਰ ਇਹਨਾਂ ਦੇ ਉੱਤੋਂ, ਇਹਨਾਂ ਤੋਂ ਹੀ ਪ੍ਰਮੋਸ਼ਨ ਕਰਵਾਉਂਦੀ ਆ। ਹੁਣ ਜਿਹੜੀਆਂ ਲੇਡੀਜ਼ ਤੋਂ ਪ੍ਰਮੋਸ਼ਨ ਕਰਾ ਰਹੀ ਆ, ਕੱਲ੍ਹ ਨੂੰ ਉਹ ਵਿਕਟਮ ਬਣ ਜਾਣਗੀਆਂ। ਸੋ ਇਹ ਇੱਕ ਚੈਨ ਆ ਜਿਹੜੀ ਚੱਲਦੀ ਆ ਰਹੀ ਆ। 2023 ਤੋਂ ਇਹਨੇ ਇਹ ਸਿਸਟਮ ਸ਼ੁਰੂ ਕੀਤਾ ਸੀ। ਹੁਣ ਤੱਕ ਇਹ ਪਬਲਿਕ ਨਾਲ ਕਰੋੜਾਂ ਦੀ ਠੱਗੀ ਮਾਰ ਚੁੱਕੀ ਹੈ। ਕਰੋੜਾਂ ਦੀ ਠੱਗੀ ਤਾਂ ਸਾਡੀ ਇਹੀ ਕੰਪਲੇਨੈਂਟ ਹੀ ਹੈਗੇ ਨੇ ਟੋਟਲ, ਜੇ ਆਪਾਂ ਕਹਿ
ਅਸੀਂ ਤਾਂ ਬਸ ਆਹੀ ਚਾਹੁੰਦੇ ਹਾਂ ਕਿ ਹੁਣ ਇਸ ਲੇਡੀ ਨੂੰ ਦੇਖ ਕੇ ਕਿ ਹਾਰਟ ਦੁੱਖ 'ਚ ਹੀ ਹੁੰਦਾ ਹੈ।
ਤਾਂ ਤੁਸੀਂ ਆਪਣਾ ਇਹ ਕਰਜ਼ੇ ਲੈ ਕੇ ਇਹਨਾਂ ਨੂੰ ਦੇ ਰਹੇ ਸੀ ਪੈਸੇ ਜਾਂ ਗੋਲਡ ਲੋਨ? ਤਾਂ ਇਹ ਉਹ
ਇਹ ਲੇਡੀਜ਼ ਤੋਂ ਜਿਹੜੀ ਆ ਇਨਵੈਸਟਮੈਂਟ ਦੇ ਨਾਂ ਦੇ ਉੱਤੇ ਪਹਿਲਾਂ ਉਹਨਾਂ ਨੂੰ ਲਾਲਚ ਦਿੰਦੀ ਹੈ ਕਿ ਤੁਸੀਂ ਇਨਵੈਸਟ ਕਰੋਗੇ ਤੇ ਤੁਹਾਡੇ ਪੈਸੇ ਡਬਲ ਹੋ ਜਾਣਗੇ, ਤੇ ਇਨਵੈਸਟਮੈਂਟ ਦੇ ਨਾਂ ਦੇ ਉੱਤੇ ਇਹਨਾਂ ਤੋਂ ਪੈਸੇ ਪਵਾਉਂਦੀ ਆ। ਫਿਰ ਉਹਨਾਂ ਨੂੰ ਕਹਿੰਦੀ ਹੈ ਕਿ ਤੁਸੀਂ ਫਰਦਰ ਜੋੜੋ। ਪਹਿਲਾਂ ਮਤਲਬ ਮੰਨ ਲਓ ਕਿ ਮੈਂ ਇਨਵੈਸਟ ਕਰਤਾ ਤੇ ਮੈਂ 35,000 ਰੁਪਏ ਇਨਵੈਸਟ ਕਰਤਾ ਤੇ ਮੈਨੂੰ ਥੋੜੇ ਦਿਨਾਂ ਬਾਅਦ 38,000 ਦੇ ਨਾਲ 38,000 ਵਾਪਸ ਕਰ ਦੂਗੀ ਤੇ ਮੈਨੂੰ ਲੱਗੂਗਾ ਕਿ ਹਾਂਜੀ, ਮੈਨੂੰ 38,000 ਆ ਗਿਆ, ਮੈਂ ਅੱਗੇ ਫਰਦਰ ਜਿਹੜਾ ਆ ਉਹਦੀ ਪ੍ਰਮੋਸ਼ਨ ਕਰ ਦੂੰਗੀ। ਤੇ ਇਸ ਤਰ੍ਹਾਂ ਜਿਸ ਤਰੀਕੇ ਨਾਲ ਪਰਲ ਵਾਲੇ ਕੰਮ ਕਰਦੇ ਸੀ ਜਾਂ ਫੋਰਐਵਰ ਵਾਲੇ ਅੱਗੇ ਉਹ ਆਈਡੀਜ਼ ਜੋੜਦੇ ਨੇ, ਲੋਕਾਂ ਨੂੰ ਜੋੜਦੇ ਆ, ਉਸ ਤਰੀਕੇ ਨਾਲ ਇਹ ਨਿਸ਼ਾ ਰਾਣੀ ਜਿਹੜੀ ਆ ਹੋਰ ਲੇਡੀਜ਼ ਨੂੰ ਜੋੜਦੀ ਆ ਤੇ ਇਨਵੈਸਟ ਕਰਾਉਂਦੀ ਰਹਿੰਦੀ ਆ। ਇਸ ਤਰ੍ਹਾਂ ਜਿਹੜੀ ਅੱਜ ਅਸੀਂ ਠੱਗੀ ਦੀ ਕੰਪਲੇਂਟ ਕਰਨ ਆਏ ਸੀ ਜੁਆਇੰਟ, ਇਹ ਟੋਟਲ 1.5 ਕਰੋੜ ਦੀ ਠੱਗੀ ਆ ਤੇ ਇਹਨੇ 20-25 ਕਰੋੜ ਦੀ ਠੱਗੀ ਆ ਜਿਹੜੀ ਡਿਫਰੈਂਟ ਡਿਫਰੈਂਟ ਲੋਕਾਂ ਨਾਲ ਮਾਰੀ ਹੋਈ ਆ। ਤੇ ਇਹਦੇ ਬਾਰੇ ਲੇਡੀਜ਼ ਨੇ, ਸਾਰੀਆਂ ਹਾਊਸ ਵਾਈਫ ਨੇ ਵਿਚਾਰੀਆਂ ਨੇ, ਕਿਸੇ ਨੇ ਲੋਨ ਚੱਕ ਕੇ ਪੈਸੇ ਦਿੱਤੇ, ਕਿਸੇ ਨੇ ਜਿਹੜੇ ਘਰ ਦੇ ਵਿੱਚ ਆਪਣੀ, ਕਹਿੰਦੇ ਆ ਕਿ ਆਪਣੇ ਰੀਝਾਂ ਮਾਰ ਕੇ ਆਪਣੇ ਬੱਚਿਆਂ ਦੇ ਮੂੰਹ ਦੇ ਵਿੱਚੋਂ ਨਿਵਾਲਾ ਨਿਵਾਲਾ ਕੱਢ ਕੇ ਜਿਹੜੇ ਇਹਨਾਂ ਨੇ ਰੁਪਈਆ ਰੁਪਈਆ ਜੋੜਿਆ, ਉਹਦੇ ਜਿਹੜੇ ਪੈਸੇ ਉਹਨਾਂ ਨੇ ਇਨਵੈਸਟ ਕੀਤੇ ਤੇ ਅੱਗੋਂ ਇਦਾਂ ਕਰਦੀ ਕਰਦੀ ਕਿਸੇ ਨੇ ਲੋਨ ਚੱਕ ਕੇ ਤੇ ਠੱਗੀ ਮਾਰਦੀ ਗਈ ਤੇ ਪੈਸੇ ਕਿਸੇ ਦੇ ਵੀ ਵਾਪਸ ਨਹੀਂ ਆਏ। ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਅੱਜ ਹੁਣ ਡੀਜੀਪੀ ਸਾਹਿਬ ਨੇ ਸਾਨੂੰ ਸ਼ਿਓਰਿਟੀ ਦਿੱਤੀ ਆ ਕਿ ਜਿਹੜੀ ਇਨਵੈਸਟੀਗੇਸ਼ਨ ਬਿਊਰੋ ਹੈਗੀ ਆ, ਬਿਊਰੋ ਆਫ ਇਨਵੈਸਟੀਗੇਸ਼ਨ, BOI, ਉਹ ਇਹਨੂੰ ਇਨਵੈਸਟੀਗੇਟ ਕਰੇਗੀ ਔਰ ਉਹਦੇ ਤੇ ਕਾਰਵਾਈ ਵੀ ਹੋਏਗੀ, ਜਸਟਿਸ ਵੀ ਮਿਲੇਗੀ। ਤੇ ਮੈਂ ਕੁਝ ਲੇਡੀਜ਼ ਹੈਗੀਆਂ ਨੇ, ਤੁਹਾਨੂੰ ਦੱਸਣਗੀਆਂ ਸਾਰਾ ਕੁਝ। ਦੱਸੋ ਭੈਣੇ।
ਹਾਂਜੀ, ਇਹ ਮਤਲਬ ਇੰਸਟਾ ਤੇ ਇਨਫਲੂਐਂਸਰ ਹੁੰਦੇ ਆ, ਉਹਨਾਂ ਤੋਂ ਮਤਲਬ ਕਿ ਪਵਾਉਂਦੀ ਆ ਵੀਡੀਓ ਵਗੈਰਾ, ਤੇ ਫਿਰ ਉਹਨਾਂ ਦੇ ਝਾਂਸੇ ਤੇ ਅਸੀਂ ਆ ਕੇ ਵੀ ਚਲੋ ਕੋਈ ਨਾ, ਜੈਨੂਅਨ ਕੰਮ ਹੈ। ਫਿਰ ਅੱਗੇ ਇਨਵੈਸਟਮੈਂਟ, ਇਹਨੂੰ ਕੰਟੈਕਟ ਕਰਕੇ ਇਹ ਦੱਸਦੀ ਹੈ ਕਿ ਇਨਵੈਸਟਮੈਂਟ ਕਰਨੀ ਪੈਣੀ ਹੈ, ਆਈਡੀ ਲਾਉਣੀ ਪੈਣੀ ਹੈ, ਤੇ ਅਸੀਂ ਫਿਰ ਆਈਡੀ ਲਾ ਲੈਂਦੇ ਆ, ਚਲੋ ਇਨਵੈਸਟਮੈਂਟ ਕਰ ਲੈਂਦੇ ਆ। ਹਾਊਸ ਵਾਈਫ ਹੈ, ਕਈ ਵਾਰ ਹੁੰਦਾ ਹੈ ਕਿ ਚਲੋ ਘਰਦਿਆਂ ਦੀ ਹੈਲਪ ਹੋ ਜਾਏਗੀ, ਇਸ ਕਰਕੇ ਅਸੀਂ ਆਈਡੀ ਲਾ ਲੈਂਦੇ ਆ, ਚਲੋ ਇਨਵੈਸਟਮੈਂਟ ਕਰ ਲੈਂਦੇ ਆ। ਇੱਕ ਦੋ ਪੇਮੈਂਟ ਪਾ ਕੇ ਫਿਰ ਜਿਹੜਾ ਸਾਡੀ